ਲਓ ਬਈ, ਨਿਊ ਦੀਪ ਆ ਗਈ ਬੱਸ, ਇਹ ਤੇ ਆਪਾਂ ਚੜਾਂਗੇ ਤੇ ਫਿਰ ਆਪਾਂ ਜਾਂਦੇ ਆ ਫਰੀਦਕੋਟ ਤੇ ਬਠਿੰਡੇ ਚੱਲੀ ਆ। ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਫਰੀਦਕੋਟ ਤੇ ਬੱਸ ਤੇ, ਤੇ ਬਣੇ ਰਿਹਾ ਜੇ ਵਲੌਗ ਦੇ ਨਾਲ। ਤੇ ਮੀਂਹ ਵੀ ਪਿਆ ਵਾ ਤੇ ਧੁੱਪ ਵੀ ਨਿਕਲੀ ਆ ਤੇ ਰਸ ਮਿਸਾ ਜਿਹਾ ਜਿਹੜਾ ਮੌਸਮ ਹੋ ਗਿਆ, ਨਾ ਗਰਮੀ ਕਹਿ ਸਕਦੇ ਨਾ ਜ਼ਿਆਦਾ ਠੰਡ। ਤੇ ਇਧਰ ਮੁੰਡਿਆਂ ਦੀ ਆਪਣੇ ਯਾਰਾਂ ਦੋਸਤਾਂ ਦੀ ਡਿੱਗ ਗਈ ਮੋਟਰ ਵਿੱਚ, ਨਿਕਲੇ ਜੇ ਕੱਲ੍ਹ ਦੇ ਲੱਗੇ ਪਏ ਹਨਾ।
ਹਾਂ
ਤੇ ਇਹ ਬਈ ਇਹਨਾਂ ਦੀ ਮੋਟਰ ਵਿੱਚ ਡਿੱਗੀ ਤੇ ਫਿਰ ਹੁਣ ਕੀ ਹਿਸਾਬ ਕਿਤਾਬ ਆ?
ਹਾਂ, ਹੁਣ ਕੁੰਡੀ ਪਾਉਣ ਲੱਗੇ ਆ।
ਅੱਛਾ, ਕਿੱਥੇ ਕਿੰਨੀ ਡੂੰਘੀ ਹੈ ਬਈ, ਕਿੰਨਾ ਹਿਸਾਬ ਹੈ?
ਪੰਦਰਾਂ ਕੁ ਫੁੱਟ ਤੇ ਆ, ਪੰਦਰਾਂ ਕੁ ਫੁੱਟ ਤੇ ਆ।
ਫੇਰ ਤਾਂ ਕੋਈ ਬਾਹਲੀ ਨਹੀਂ।
ਕੁੰਡ ਪੈ ਪੰਦਰਾਂ ਫੁੱਟ ਤੇ, ਉਹ ਸੌ ਫੁੱਟ ਤੇ ਪਈ ਮੋਟਰ।
ਅੱਛਾ, ਪੈ ਗਈ ਕੁੰਡੀ ਸੌ ਫੁੱਟ ਸਿੱਟੇਗਾ ਰੱਸਾ, ਉਹ ਰੱਸਾ ਮਾੜਾ ਨਹੀਂ ਤੇਰਾ ਯਾਰ ਇਹ।
ਹਾਂ, ਪਾਉਣੇ ਆ ਫਿਰ। ਨਹੀਂ ਨਹੀਂ, ਰੱਸਾ ਤਾਂ ਬਹੁਤ।
ਹਾਂ ਠੀਕ ਆ। ਤੇ ਇਹਨਾਂ ਬਾਈਆਂ ਦੀ ਮੋਟਰ ਡਿੱਗ ਪਈ ਵਿੱਚ ਤੇ ਇਹ ਕੱਢਦੇ ਆ। ਤੇ ਆਪਾਂ ਟੂਲ ਟੈਕਸ ਤੋਂ ਜਾਵਾਂਗੇ ਫਰੀਦਕੋਟ, ਆਪਾਂ ਲੈ ਕੇ ਆਉਣੀ ਗੱਡੀ ਉਧਰੋਂ ਨੋਵਾ। ਬੱਸ ਤਾਂ ਰੋਡਵੇਜ਼ ਦੀ ਆ ਗਈ, ਪਰ ਉਹ ਤੇ ਜਾਣਾ ਨਹੀਂ ਕਿਉਂਕਿ ਉਹਦੇ ਤੇ ਜ਼ਿਆਦਾ ਬੁੜੀਆਂ ਦਾ ਇਕੱਠ ਹੁੰਦਾ ਆਧਾਰ ਕਾਰਡ ਵਾਲਿਆਂ ਦਾ, ਤੇ ਐਵੇਂ ਖੜ ਕੇ ਜਾਵਾਂਗੇ ਉਹਦਾ ਕੋਈ ਫਾਇਦਾ ਨਹੀਂ। ਆਪਾਂ ਜਾਵਾਂਗੇ ਪ੍ਰਾਈਵੇਟ ਤੇ, ਜਦੋਂ ਆਪਾਂ ਪੈਸੇ ਦੇਣੇ ਆਪਾਂ ਬੈਠ ਕੇ ਜਾਵਾਂਗੇ, ਕਿਉਂ ਖੜ ਕੇ ਜਾਈਏ ਬਾਈ। ਲਓ ਬਈ, ਨਿਊ ਦੀਪ ਆ ਗਈ ਬੱਸ, ਇਹ ਤੇ ਆਪਾਂ ਚੜਾਂਗੇ ਤੇ ਫਿਰ ਆਪਾਂ ਜਾਂਦੇ ਆ ਫਰੀਦਕੋਟ ਤੇ ਬਠਿੰਡੇ ਚੱਲੀ ਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਮੁੱਦਕੀ ਵਾਲੇ ਕੱਟ ਤੇ, ਤੇ ਇੱਥੋਂ ਜਾਂਦੀ ਆ ਮੁੱਦਕੀ ਸ਼ਹਿਰ ਨੂੰ ਬੱਸ, ਕਿਉਂਕਿ ਇੱਥੋਂ ਸ਼ਹਿਰ ਤੋਂ ਸਵਾਰੀਆਂ ਚੱਕਣੀਆਂ ਮੁੱਦਕੀ ਤੋਂ। ਤੇ ਤਕਰੀਬਨ ਇਹ ਦੋ ਢਾਈ ਕਿਲੋਮੀਟਰ ਦਾ ਰਸਤਾ ਜਿਹੜਾ ਆਪਾਂ ਨੈਸ਼ਨਲ ਹਾਈਵੇ ਚੁਰੰਜਾ ਤੋਂ ਥੱਲੇ ਉਤਰ ਗਏ ਆ। ਤੇ ਇਧਰਲੇ ਪਾਸੇ ਸਾਹਮਣੇ ਨੈਸ਼ਨਲ ਹਾਈਵੇ ਚੁਰੰਜਾ ਬਾਈਪਾਸ ਲੰਘ ਜਾਂਦਾ ਮੁੱਦਕੀ ਤੋਂ। ਤੇ ਹੁਣ ਆਪਾਂ ਪਹੁੰਚ ਗਏ ਆ ਬਾਈ ਮੁੱਦਕੀ ਦੇ ਪਹਿਲੇ ਬੱਸ ਸਟੈਂਡ ਤੇ। ਇਧਰਲੇ ਪਾਸੇ ਹੈਗਾ ਬਾਘਾ ਪੁਰਾਣਾ ਤੇ ਇਧਰਲੇ ਪਾਸੇ ਸ਼ਹੀਦਗੰਜ ਗੁਰਦੁਆਰਾ ਸਾਹਿਬ, ਸਾਹਮਣੇ ਹੈਗਾ ਮੁੱਦਕੀ ਸ਼ਹਿਰ। ਤੇ ਅੱਗੇ ਵੀ ਇੱਕ ਅੱਡਾ ਮੇਨ ਹੈਗਾ, ਉਹ ਵੀ ਦਿਖਾਉਣੇ ਆ ਤੁਹਾਨੂੰ ਆਪਾਂ ਅੱਗੇ ਲਿਜਾ ਕੇ। ਲਓ ਜੀ, ਇਹ ਆ ਗਿਆ ਮੇਨ ਅੱਡਾ ਜਿਹੜਾ ਮੁੱਦਕੀ ਸ਼ਹਿਰ ਦਾ। ਤੇ ਇੱਥੋਂ ਬਾਘੇ ਪੁਰਾਣੇ ਨੂੰ ਵੀ ਬੱਸਾਂ ਜਾਂਦੀਆਂ ਤੇ ਕੱਬਰ ਵੱਛੇ ਨੂੰ, ਪਿੰਡਾਂ ਨੂੰ। ਤੇ ਆਹ ਹੈਗੀ ਬੱਸ, ਤੇ ਬੱਸ ਵਿੱਚ ਸਵਾਰੀਆਂ ਠੀਕ ਠਾਕ ਨੇ ਤੇ ਸਾਹਮਣੇ ਰੋਡ ਆ ਫਰੀਦਕੋਟ ਵਾਲਾ। ਲਓ ਜੀ, ਇਸ ਵਕਤ ਆਪਾਂ ਪਹੁੰਚ ਗਏ ਆ ਫਰੀਦਕੋਟ ਵਾਲੇ ਜਿਹੜੇ ਪੁਲ ਤੇ, ਜਿਹੜਾ ਤਲਵੰਡੀ ਭਾਈ ਵਾਲੇ ਪਾਸੇ ਆਉਂਦਾ। ਇਹ ਪੁਲ ਹਜੇ ਬਣ ਰਿਹਾ ਵਾ ਹਨਾ, ਇਹਨੂੰ ਤਕਰੀਬਨ ਛੇ ਸੱਤ ਮਹੀਨੇ ਹੋ ਗਏ ਬਣਦੇ ਨੂੰ ਤੇ ਮੈਨੂੰ ਲੱਗਦਾ ਵੀ ਦੋ ਚਾਰ ਮਹੀਨੇ ਹਜੇ ਇਹਨੇ ਹੋਰ ਲੈ ਜਾ। ਹੁਣ ਆਪਾਂ ਪਹੁੰਚ ਗਏ ਬੰਦਾ ਸਿੰਘ ਬਹਾਦਰ ਚੌਂਕ ਤੇ, ਜਿਹੜਾ ਬਈ ਆਪਣਾ ਜਾਂਦਾ ਚਹਿਲਾਂ ਵਾਲੇ ਪਿੰਡ ਵਾਲੇ ਪਾਸੇ ਨੂੰ ਚੌਂਕ, ਤੇ ਇੱਥੋਂ ਹੀ ਬਾਈਪਾਸ ਫਰੀਦਕੋਟ ਲੰਘ ਜਾਂਦਾ ਕੋਟਕਪੂਰ ਵਾਲੇ ਪਾਸੇ ਨੂੰ ਤੇ ਤਲਵੰਡੀਆਂ ਵਾਲੇ ਪਾਸੇ ਆਉਂਦਾ। ਤੇ ਇਹ ਹੈਗਾ ਚਹਿਲਾਂ ਵਾਲਾ ਪੁਲ, ਇਹ ਪੁਲ ਬਣ ਬਣ ਗਿਆ, ਤਿਆਰ ਆ। ਬਾਕੀ ਜਿਹੜੇ ਦੋ ਪੁਲ ਉਹ ਬਣੀ ਜਾਂਦੇ ਆ। ਸਾਰੇ ਪੁਲ ਇਦਾਂ ਦੇ ਬਣਾ ਰਹੇ ਜਿਵੇਂ ਆ ਲੋਹੇ ਜਿਹੇ ਵਾਲੇ ਹੁਣ ਥਾਂ ਥਾਂ ਤੇ, ਯਾਨੀ ਕਿ ਇਹ ਪੁਲ ਚੱਲ ਪਏ। ਇਹ ਨਹਿਰਾਂ ਹੈਗੀਆਂ, ਇੱਕ ਪੰਜਾਬ ਫੀਡਰ ਤੇ ਦੂਜੀ ਹੈਗੀ ਆ ਰਾਜਸਥਾਨ। ਤੇ ਇਹ ਜਿਹੜੀ ਛੋਟੀ ਨਹਿਰ ਹੈ ਪੰਜਾਬ ਦੀ ਆ ਤੇ ਦੂਜੀ ਹੈਗੀ ਜਿਹੜੀ ਰਾਜਸਥਾਨ ਵਾਲੀ ਵੱਡੀ ਨਹਿਰ। ਇਹ ਹਰੀਕੇ ਪੱਤਨ ਤੋਂ ਨਿਕਲਦੀ ਹੈ ਦਰਿਆ ਤੋਂ, ਤੇ ਸਾਹਮਣੇ ਇਹ ਇੱਧਰ ਨੂੰ ਜਾ ਵੜਦੀ ਆ ਬਲਜਿੰਦਰਾ ਕਾਲਜ ਵਾਲੇ ਨੂੰ। ਉਧਰਲੇ ਪਾਸੇ ਫਾਟਕ ਪੈਣ ਕਰਕੇ ਬੱਸ ਜਿਹੜੀ ਨਹਿਰੋਂ ਨਹਿਰ ਬਾਈ ਨੇ ਪਾ ਲਈ ਆ, ਤੇ ਇੱਥੋਂ ਹੁਣ ਅਸੀਂ ਨਹਿਰੋਂ ਨਹਿਰ ਜਾਵਾਂਗੇ ਦੂਜੇ ਪੁਲ ਵਾਲੇ ਪਾਸੇ ਨੂੰ। ਤੇ ਆਹ ਆ ਗਿਆ ਜੀ ਆਪਣਾ ਰੇਲਵੇ ਵਾਲਾ ਪੁਲ, ਇੱਧਰਲੇ ਪਾਸੇ ਦੀ ਆਊਗਾ। ਤੇ ਇਹ ਉਹੀ ਪੁਲ ਆ ਜਿਹੜਾ ਪਹਿਲਾਂ ਬਣ ਰਿਹਾ ਸੀ ਤਲਵੰਡੀ ਭਾਈ ਵਾਲੇ ਪਾਸੇ, ਜਿਹੜਾ ਤੁਹਾਨੂੰ ਦੱਸਿਆ ਵੀ ਦੋ ਚਾਰ ਮਹੀਨੇ ਹਜੇ ਹੋਰ ਨਹੀਂ ਬਣਦਾ, ਇਹ ਉਹ ਪੁਲ ਆ। ਤੇ ਸਾਹਮਣੇ ਇਹਦੇ ਨਾਲ ਹੀ ਇੱਧਰਲੇ ਪਾਸੇ ਜਿੱਥੇ ਆ ਦਰਖਤ ਜੀ, ਇੱਧਰਲੇ ਪਾਸੇ ਬਣੀ ਹੋਈ I T I, ਤੇ ਇਹਦੇ I T I ਦੇ ਸਾਹਮਣੇ ਬਣਿਆ ਹੋਇਆ ਇੱਧਰਲੇ ਪਾਸੇ ਜਿਹੜਾ ਦਸ਼ਮੇਸ਼ ਮੈਡੀਕਲ ਕਾਲਜ। ਇੱਧਰਲੇ ਪਾਸੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਦਸ਼ਮੇਸ਼ ਮੈਡੀਕਲ ਕਾਲਜ। ਇਧਰਲੇ ਪਾਸੇ I T I, ਤੇ ਨਾਲ ਹੀ ਇਹਦੇ ਇੱਧਰਲੇ ਪਾਸੇ ਹੈਗਾ ਫੌਜੀਆਂ ਵਾਲਾ ਇੱਕ ਆਪਣਾ ਬੇਸ ਬਣਿਆ ਹੋਇਆ ਵਾ ਉਹਨਾਂ ਦਾ, ਜਿੱਥੇ ਫੌਜੀ ਰਹਿੰਦੇ ਆ। ਤੇ ਬਾਬਾ ਫਰੀਦ ਜੀ ਨੇ ਨਗਰੀ ਤੇ ਆਉਣ ਤੇ ਤੁਹਾਡਾ ਜੀ ਆਇਆਂ ਨੂੰ ਬੋਰਡ ਲੱਗਿਆ ਹੋਇਆ ਸੀ। ਤੇ ਇੱਥੇ ਪੁਲਿਸ ਵਾਲੇ ਆਹ ਗੱਡੀ ਆਪਦੀ ਫਸਾਈ ਬੈਠੇ, ਕਦੇ ਅੱਗੇ ਕਰੀ ਜਾਂਦੇ ਕਦੇ ਪਿੱਛੇ, ਪਰ ਲੰਘਦੀ ਮਸਾਂ ਹੀ ਆ ਇੱਥੋਂ ਕਿਉਂਕਿ ਰੋਡ ਭੀੜਾ ਆ। ਸਾਹਮਣੇ ਵਾਲਾ ਰੋਡ ਜਿਹੜਾ ਘੰਟਾ ਘਰ ਨੂੰ ਵਾਲੇ ਪਾਸੇ ਨੂੰ ਜਾਂਦਾ, ਇਹ ਵੀ ਸੜਕ ਜਿਹੜੀ ਸਾਰੀ ਪੱਟੀ ਬੈਠੇ ਆ, ਇਸੇ ਕਰਕੇ ਜਿਹੜਾ ਇੱਥੇ ਕਾਫੀ ਜਿਹੜਾ ਆਪਣਾ ਆਵਾਜਾਈ ਜਿਹੜੀ ਠੱਪ ਹੋਈ ਰਹਿੰਦੀ ਆ, ਕਿਉਂਕਿ ਪੁਲ ਦੇ ਨਾਲ ਨਾਲ ਬੱਸਾਂ ਜਾਂਦੀਆਂ। ਸਾਹਮਣੇ ਹੈਗਾ ਖੋਸਾ ਫਿਜ਼ੀਓਥੈਰੇਪੀ ਕਲੀਨਿਕ, ਆਪਣਾ ਹੀ ਗੋਤ ਖੋਸਾ ਵੀ ਆ ਬਾਈ ਜੀ। ਤੇ ਹੁਣ ਪਹੁੰਚ ਗਏ ਆਪਾਂ ਬਿਲਕੁਲ ਬੱਸ ਸਟੈਂਡ ਦੇ ਸਾਹਮਣੇ, ਤੇ ਇਹ ਹੈਗਾ ਜਿਹੜਾ ਰਾਜੇ ਦਾ ਹਸਪਤਾਲ, ਜਿੱਧਰਲੇ ਪਾਸੇ ਹਰੀ ਜੀ ਕੰਧ ਕੱਢੀ ਹੋਈ, ਹੁਣ ਬੱਸ ਜਿਹੜੀ ਵੜਨ ਲੱਗੀ ਆ ਬੱਸ ਸਟੈਂਡ ਵਾਲੇ ਪਾਸੇ ਨੂੰ। ਆ ਸਾਹਮਣੇ ਬਣੀ ਹੋਈ ਹੈ ਰਿਕਸ਼ਾ ਯੂਨੀਅਨ ਬਿਲਕੁਲ ਬੱਸ ਸਟੈਂਡ ਦੇ ਗੇਟ ਅੱਗੇ, ਤੇ ਆ ਸਾਹਮਣੇ ਬੋਰਡ ਆ ਬੱਸ ਸਟੈਂਡ ਫਰੀਦਕੋਟ ਦਾ। ਤੇ ਸਾਹਮਣੇ ਇੱਥੇ ਵੀ ਬਾਈ ਤੁਸੀਂ ਵੇਖ ਸਕਦੇ ਹੋ ਵੀ ਮੀਂਹ ਕਾਫੀ ਜਿਹੜਾ ਫਰੀਦਕੋਟ ਸ਼ਹਿਰ ਦੇ ਵਿੱਚ ਪਿਆ ਹੋਇਆ ਵਾ। ਤੇ ਸਾਹਮਣੇ ਹੈਗਾ ਕਾਊਂਟਰ ਬੱਸ ਸਟੈਂਡ, ਇਹ ਵੀ ਜਿਹੜਾ ਨਵਾਂ ਬਣ ਚੁੱਕਿਆ ਵਾ ਇੱਥੋਂ ਦਾ। ਆਪਾਂ ਬੱਸ ਸਟੈਂਡ ਤੋਂ ਉੱਤਰ ਕੇ ਬੱਸ ਚੋਂ ਤੇ ਹੁਣ ਆਪਾਂ ਚੱਲੇ ਆ ਉਹਨਾਂ ਦੇ ਘਰ ਵੱਲ ਨੂੰ, ਜਿੱਥੋਂ ਲੈ ਕੇ ਆਉਣੀ ਗੱਡੀ। ਤੇ ਇੱਧਰਲੇ ਪਾਸੇ ਬੱਸਾਂ ਵੜਦੀਆਂ ਅੰਦਰ। ਵਧੀਆ ਮੌਸਮ ਬਣਿਆ ਪਿਆ ਵਾ ਫਰੀਦਕੋਟ ਦਾ ਵੀ, ਇੱਥੇ ਵੀ ਮੀਂਹ ਪਈ ਜਾਂਦਾ ਵਾ। ਤੇ ਸਾਹਮਣੇ ਬੱਸ ਸਟੈਂਡ ਦੇ ਨਾਲ ਹੀ ਇੱਧਰਲੇ ਪਾਸੇ ਹੈਗੀ ਆ ਯੂਨੀਅਨ ਗੱਡੀਆਂ ਦੀ। ਆਪਾਂ ਜਾਣਾ ਪੁਰਾਣਾ ਜੇਲ੍ਹ ਰੋਡ ਵੱਲ ਨੂੰ, ਤੇ ਇੱਥੋਂ ਗਲੀ ਲੰਘਦੀ ਹੈ ਤੇ ਉਹ ਪੁਰਾਣਾ ਜੇਲ੍ਹ ਰੋਡ ਉਧਰਲੇ ਪਾਸੇ ਜਾ ਵੜੂ ਘੰਟਾ ਘਰ ਵਾਲੇ ਰੋਡ ਤੇ।
ਇਹ ਗਲੀ ਵਿੱਚ ਦੀ ਆਪਾਂ ਲੰਘ ਜਾਣਾ ਹੁਣ ਪੁਰਾਣੇ ਜੇਲ੍ਹ ਰੋਡ ਤੇ, ਤੇ ਉਧਰਲੇ ਪਾਸੇ ਉਹਨਾਂ ਦਾ ਹੈਗਾ ਜਿਹੜਾ ਘਰ, ਤੇ ਇਧਰਲੇ ਪਾਸੇ ਬਾਈ ਆ ਗੱਡੀਆਂ ਤਿਆਰ ਕਰਨ ਵਾਲੇ ਫਲਾਵਰ ਵਾਲੇ ਬੈਠੇ ਆ ਬਾਈ ਹੁਣੇ। ਆਹ ਜਿਹੜੀ ਕੰਧ ਆ, ਇਹ ਵੀ ਜਿਹੜੀ ਰਾਜੇ ਦੇ ਮਹਿਲ ਦੀ ਕੰਧ ਆ, ਤੇ ਬਹੁਤ ਵੱਡਾ ਉਹਨਾਂ ਦਾ ਜਿਹੜਾ ਇੱਥੇ ਸੀਗਾ ਘਰ ਬਾਹਰ। ਇਧਰਲੇ ਪਾਸੇ ਬਾਈ ਲੱਗਿਆ ਹੋਇਆ ਲੰਗਰ ਚੌਲਾਂ ਦਾ, ਤੇ ਇਹ ਇੱਕ ਗੁੱਠ ਆ ਇਧਰਲੇ ਪਾਸੇ ਰਾਜੇ ਦੇ ਮਹਿਲ ਦੀ। ਇੱਥੇ ਵੀ ਹੋ ਸਕਦਾ ਕਿਸੇ ਟਾਈਮ ਕੋਈ ਸਿਪਾਹੀ ਸਪੂਈ ਖੜਦਾ ਹੋਵੇ। ਤੇ ਇਹ ਪੁਰਾਣਾ ਜੇਲ੍ਹ ਰੋਡ ਆ ਗਿਆ ਸਾਹਮਣੇ, ਤੇ ਇਧਰਲੇ ਪਾਸੇ ਬਣਿਆ ਹੋਇਆ ਬਾਈ ਜੀ ਗੇਟ, ਤੇ ਨਾਲ ਇਧਰਲੇ ਪਾਸੇ ਉਹਨਾਂ ਦਾ ਘਰ ਆ ਜਿੱਥੋਂ ਆਪਾਂ ਗੱਡੀ ਲੈ ਕੇ ਆਉਣੀ ਆ। ਤੇ ਨਾਲ ਇਹਦੇ ਸਬਜ਼ੀਆਂ ਵਾਲੇ, ਫਲਾਂ ਵਾਲੀਆਂ ਜਿਹੜੀਆਂ ਦੁਕਾਨਾਂ ਦੁਕੂਨਾਂ ਬਹੁਤ ਲੱਗੀਆਂ ਹੋਈਆਂ। ਭੀੜੀ ਜਿਹੀ ਗਲੀ ਹੈ ਸ਼ਾਇਦ, ਲੱਗਦਾ ਤਾਂ ਇਹੀ ਆ, ਬਾਕੀ ਵੇਖਦੇ ਹਾਂ ਜਾ ਕੇ ਅੰਦਰ। ਇੱਧਰ ਨੂੰ ਜਾਂਦੇ, ਇੱਕ ਵਾਰੀ ਆਇਆ ਸੀ, ਵਾਹਵਾ ਟਾਈਮ ਹੋ ਗਿਆ। ਹਾਂ, ਉਹ ਸਾਹਮਣੇ ਲਿਖਿਆ ਪ੍ਰੋਫੈਸਰ ਲੂੰਬਾ, ਇਹੀ ਗਲੀ ਆ। ਤੇ ਇੱਥੇ ਨੇੜੇ ਤੇੜੇ ਘਰ ਆ, ਘਰ ਆਪਾਂ ਲੱਭ ਲੈਂਦੇ ਆ। ਉਹ ਲਿਖਿਆ ਪ੍ਰੋਫੈਸਰ ਲੂੰਬਾ ਜੀ, ਬਹੁਤ ਮਸ਼ਹੂਰ ਆ, ਇਹਨਾਂ ਨੇ ਮਸ਼ਹੂਰੀ ਬਹੁਤ ਕੀਤੀ ਹੋਈ ਸੀ ਆਪਦੀ। ਇੱਥੇ ਨਾਲ ਹੀ ਦਫ਼ਤਰ ਬਣਿਆ ਹੋਇਆ ਇਹਨਾਂ ਦਾ, ਇਹ ਇੱਕ ਗੁੱਠ ਵਿੱਚ ਆਹ ਵਾਲਾ। ਆਪਾਂ ਆਫਿਸ ਦੇ ਵਿੱਚ ਆ ਗਏ ਸੀਗੇ ਤੇ ਇੱਥੇ ਤੇ ਆਪਾਂ ਨੂੰ ਵੇਟ ਕਰਨ ਨੂੰ ਕਿਹਾ, ਕਹਿੰਦੇ ਅਸੀਂ ਆਉਣੇ ਆ, ਸ਼ਾਇਦ ਪਾਠ ਪੂਜਾ ਕਰਦੇ ਆ। ਪੰਜ ਸੱਤ ਮਿੰਟ ਵੇਟ ਕਰਦੇ, ਫਿਰ ਆਉਣਗੇ। ਇਹ ਗੱਡੀ ਆਪਾਂ ਲੈ ਕੇ ਜਾਣੀ ਆ, ਇਹਨਾਂ ਦੇ ਇੱਥੇ ਖੜੀ ਸੀਗੀ ਜਿੱਥੇ ਇਹ ਕਮਰੇ ਕੁਮਰੇ ਦਿੰਦੇ ਆ। ਗੱਡੀ ਕਰਤੀ ਸਟਾਰਟ ਤੇ ਦੋ ਚਾਰ ਮਿੰਟ ਗਰਮ ਕਰਕੇ ਤੇ ਫਿਰ ਆਪਾਂ ਚੱਲਦੇ ਆਂ। ਇਹ ਹੈਗਾ ਫਰੀਦਕੋਟ ਤੇ ਸਾਦਕ ਵਾਲਾ ਰੋਡ, ਤੇ ਸਾਹਮਣੇ ਹੀ ਇਹਦੇ ਜਿਹੜਾ ਮੈਡੀਕਲ ਬਣਿਆ ਹੋਇਆ ਵਾ। ਉਹ ਸਾਰਾ ਰੋਡ ਫਰੀਦਕੋਟ ਵਾਲਾ ਤੁਹਾਨੂੰ ਮੈਂ ਦੱਸਿਆ ਸੀ ਨਾ ਪਹਿਲਾਂ ਵੀ ਪੱਟਿਆ ਕਰਕੇ, ਤੇ ਇਹ ਸਾਰੇ ਰੋਡ ਜਿਹੜੇ ਬੰਦ ਕੀਤੇ ਹੋਏ ਵੇ ਆ ਨਾ। ਇਹ ਇਹ ਹੈਗਾ ਜਿਹੜਾ ਸਟੇਸ਼ਨ ਵਾਲੇ ਪਾਸੇ ਨੂੰ ਜਾਂਦਾ ਰੋਡ, ਜਦੋਂ ਆਪਾਂ ਸਾਦਕ ਤੋਂ ਆਉਣੇ ਆ ਤਾਂ ਫੌਜੀ ਚੌਂਕ ਆ ਜਾਂਦਾ, ਉੱਥੋਂ ਆਪਾਂ ਸਿੱਧਾ ਹੀ ਜਿਹੜਾ ਇਹ ਸਟੇਸ਼ਨ ਵਾਲੇ ਪਾਸੇ ਨੂੰ ਲੰਘਿਆ ਮੰਡੀ ਦੇ ਨਾਲ। ਇੱਧਰਲੇ ਪਾਸੇ ਹੈਗੇ ਦਾਣਾ ਮੰਡੀ, ਤੇ ਇਹ ਰੋਡ ਸਹੀ ਆ, ਬੱਸਾਂ ਬੁੱਸਾਂ ਇੱਧਰ ਦੀ ਜਾਂਦੀਆਂ, ਤੁਹਾਨੂੰ ਦਿਖਾਉਣੇ ਆ। ਉਹ ਸਾਹਮਣੇ ਰੋਡਵੇਜ ਦੀ ਬੱਸ ਤੁਰੀ ਜਾਂਦੀ ਹੈ ਨਾ, ਇਸੇ ਕਰਕੇ ਸਟੇਸ਼ਨ ਦੇ ਮੂਹਰ ਦੀ ਲੰਘਦੀਆਂ ਬੱਸਾਂ।
ਤੇ ਅੱਗੇ ਸਟੇਸ਼ਨ ਆ ਜਾਂਦਾ, ਤੁਹਾਨੂੰ ਦਿਖਾਉਣੇ ਆਪਾਂ। ਇਹ ਰੱਬ ਤੇਰਾ ਭਲਾ ਕਰੇ। ਲਓ ਜੀ, ਆ ਆ ਗਿਆ ਸਾਹਮਣੇ ਫਰੀਦਕੋਟ ਦਾ ਜਿਹੜਾ ਰੇਲਵੇ ਸਟੇਸ਼ਨ ਆ ਗਿਆ ਇੱਧਰਲੇ ਪਾਸੇ, ਠੀਕ ਆ। ਤੇ ਇੱਧਰਲੇ ਪਾਸੇ ਇੱਕ ਰੋਡ ਮੁੜਦਾ ਵਾ, ਉਹ ਜਾਂਦਾ ਸਿਵਲ ਹਸਪਤਾਲ ਵਾਲੇ ਪਾਸੇ ਨੂੰ, ਯਾਨੀ ਕਿ ਘੰਟਾ ਘਰ ਵਾਲੇ ਪਾਸੇ ਨੂੰ ਆ ਸਾਹਮਣੇ। ਤੇ ਇੱਧਰ ਫੇਰ ਸਾਹਮਣੇ ਰੋਡ ਪੱਟਿਆ ਹੁੰਦਾ ਨਾ, ਤੇ ਇਸੇ ਕਰਕੇ ਜਿਹੜਾ ਆ ਦੇਖੋ ਇਹਦਾ ਆਪਾਂ ਜਾਣਾ ਫੇਰ ਇੱਧਰਲੇ ਪਾਸੇ ਰੇਲਵੇ ਵਾਲੇ ਪੁਲ ਵਾਲੇ ਪਾਸੇ। ਵਾਹਵਾ ਟ੍ਰੈਫਿਕ ਲੱਗਾ ਪਿਆ ਵਾ। ਇੱਧਰਲੇ ਪਾਸੇ ਕਚਹਿਰੀਆਂ ਲੱਗਦਾ, ਕਚਹਿਰੀਆਂ ਹਾਂ ਸ਼ਾਇਦ। ਤੇ ਆਹ ਦੇਖੋ ਵੀ ਇੱਧਰਲੇ ਪਾਸੇ ਛੁੱਟੀ ਛੱਟੀ ਮਿਲੀ ਵੀ ਆ ਇੱਕ ਜਵਾਕਾਂ ਨੂੰ। ਦਸ਼ਮੇਸ਼ ਸਕੂਲ ਨੂੰ ਇੱਥੇ ਹੈਗਾ ਦਸ਼ਮੇਸ਼ ਸਕੂਲ, ਬੱਚੇ ਵਾਹਵਾ ਆ ਰਹੇ ਅੱਗੇ। ਇੱਧਰਲੇ ਪਾਸੇ ਬਈ ਬਈਆਂ ਦੇ ਘਰ ਆ ਜਿਹੜੇ ਫਰੀਦਕੋਟ, ਤੇ ਇਹਨਾਂ ਨੇ ਆਪਦਾ ਜਿਹੜਾ ਸਾਰਾ ਪਿੰਡ ਹੀ ਵਸਾ ਰੱਖਿਆ ਹੋਇਆ। ਇੱਧਰਲੇ ਪਾਸੇ ਦੇਖੋ, ਬਿਲਕੁਲ ਇਹ ਰੇਲਵੇ ਲਾਈਨ ਦੇ ਨਾਲ। ਕਾਫੀ ਲੰਮਾ ਚੌੜਾ ਕੰਮ ਹੈ ਇਹਨਾਂ ਦੀ, ਗੱਲਬਾਤ ਚੰਗੀ ਆ। ਆਹ ਦੇਖੋ ਘਰ ਬਾਰ ਪਾਏ ਹੋਏ ਆ। ਇੱਕ ਹੋਰ ਆ ਆਪਣੇ ਇੱਥੇ ਹੀ ਨਾਨਕਸਰ ਕੋਲੇ, ਉੱਥੇ ਵੀ ਇਹਨਾਂ ਦਾ ਜਾਣੀ ਕਿ ਤਕਰੀਬਨ ਬਹੁਤ ਲੰਮਾ ਕੰਮ ਚੌੜਾ ਇਹਨਾਂ ਦਾ। ਭਈਆਂ ਨੇ ਘਰ ਘੁਰ ਚੰਗੇ ਉੱਥੇ ਪਾਏ ਹੋਏ ਆ ਤੇ ਵਸੋਂ ਵਾਹਵਾ ਕਰੀ ਬੈਠੇ ਇੱਥੇ। ਬਾਕੀ ਇਹਨਾਂ ਦੇ ਆਪਦੇ ਵੀ ਜਵਾਕ ਇੱਕ ਦੇ ਹੀ ਪੰਜ ਸੱਤ ਸੱਤ ਅੱਠ ਅੱਠ ਹੁੰਦੇ ਆ ਨਾ। ਤੇ ਬਾਕੀ ਇਹਨਾਂ ਦੇ ਮੰਨ ਲਓ ਜੇ ਸੌ ਘਰ ਆ ਤਾਂ ਮੰਨ ਕੇ ਚਲੋ ਵੀ ਇਹਨਾਂ ਦਾ ਪੰਜ ਛੇ ਸੌ ਬੰਦਾ ਹੋਊਗਾ। ਗੱਡੀਆਂ ਤਾਂ ਇੱਧਰ ਦੀ ਵੀ ਜਾ ਵੜਦੀਆਂ, ਪਰ ਆਪਾਂ ਜਾਣਾ ਨਹੀਂ, ਐਵੇਂ ਪੰਗਾ ਲੈਣਾ ਨਹੀਂ ਕਾਹਦੇ ਪਿੱਛੇ। ਉੱਥੇ ਮੂਹਰੋਂ ਗੱਡੀਆਂ ਆ ਜਾਂਦੀਆਂ, ਥੱਲੇ ਦੀ ਉਤਰ ਕੇ ਜਾ ਵੜਦੀਆਂ। ਆਪਾਂ ਜਾਣਾ ਨਹੀਂ, ਆਪਾਂ ਪੁਲ ਚੜ੍ਹ ਕੇ ਜਾਵਾਂਗੇ। ਕਹਿੰਦੇ ਨੇ ਕਾਹਲੀ ਅੱਗੇ ਟੋਏ, ਤੇ ਆਪਾਂ ਟੋਏ ਪੱਟਣ ਹੀ ਨਹੀਂ ਦੇਣੇ ਆਪਦੇ ਮੂਹਰੇ। ਤੇ ਆਪਾਂ ਇੱਧਰ ਦੀ ਜਾਵਾਂਗੇ, ਦੋ ਮਿੰਟ ਵੱਧ ਜ਼ਰੂਰ ਲੱਗ ਜਾਣਗੇ ਤੇ ਪਰ ਸਹੀ ਰਹੂਗਾ। ਉਹ ਪੁਲ ਜਿਹੜਾ ਸਾਹਮਣੇ ਵਾਲਾ ਰੇਲਵੇ ਵਾਲਾ ਆ ਗਿਆ ਨਾ, ਬੱਸ ਦੇ ਮਗਰ ਹੀ ਆਪਾਂ ਮੁੜ ਜਾਣਾ ਇੱਥੋਂ। ਸਾਹਮਣੇ ਆ ਜਾਂਦਾ ਮਨਪ੍ਰੀਤ ਹਸਪਤਾਲ, ਆ ਪ੍ਰੀਤ ਹਸਪਤਾਲ, ਸੌਰੀ ਮਨਪ੍ਰੀਤ ਕਹੀ ਨਾ। ਵਾਹਵਾ ਟ੍ਰੈਫਿਕ ਲੱਗਿਆ ਪਰ ਖੜਾ ਇੱਥੇ, ਦੇਖਦੇ ਕਿਵੇਂ ਮੁੜੂਗੀ ਗੱਡੀ, ਔਖਾ ਹੀ ਆ ਕੰਮ। ਬੱਸ ਵੀ ਫਸ ਗਈ, ਮੂਹਰੇ ਗੱਡੀਆਂ ਖੜੀਆਂ। ਆਪਾਂ ਚੜ੍ਹਾ ਲਈ ਗੱਡੀ, ਮੋੜ ਲਈ ਉੱਥੋਂ ਤੇ ਚਲੋ ਬਈ ਹੁਣ ਆਪਾਂ ਚੱਲਦੇ ਆਂ ਪਿੰਡ। ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਸੋ ਕਮੈਂਟ ਕਰਕੇ ਜਰੂਰ ਦੱਸਿਆ ਜੋ, ਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।